ਈਰਾਨ ਦੇ ਲੋਕਾਂ ਨੇ ਵਸਾਇਆ ਸੀ ਪੰਜਾਬ ਦਾ ਇਹ ਸ਼ਹਿਰ। ਇੰਨਾ ਅਮੀਰ ਸ਼ਹਿਰ ਕਿ ਇੱਥੋਂ ਦੇ ਲੋਕ ਸਾਲ ਦਾ ਡੇਢ ਕਰੋੜ ਟੈਕਸ ਭਰਦੇ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਦਿਨ 'ਚ ਕਿਉਂ ਤਬਾਹ ਕਰਤਾ ਸੀ ਇਹ ਸ਼ਹਿਰ? ਈਰਾਨ ਦੇ ਸਮਾਨਵੀ ਘਰਾਣੇ ਦੇ ਲੋਕ ਇੱਥੇ ਆ ਕੇ ਆਬਾਦ ਹੋਏ ਤੇ ਇਹ ਨਗਰ ਦਾ ਨਾਮ ਪੈ ਗਿਆ ਸਮਾਣਾ। ਹਜ਼ਾਰ ਈਸਵੀ ਦੇ ਆਸ-ਪਾਸ ਇਹ ਸ਼ਹਿਰ ਬਠਿੰਡੇ ਦੇ ਭੱਟੀ ਰਾਜਾ ਜੈਪਾਲ ਦੇ ਅਧੀਨ ਰਿਹਾ। ਫਿਰ ਤੇਰਾਂ ਸੌ ਦੇ ਆਸ-ਪਾਸ ਤੁਗਲਕਾਂ ਤੇ ਖਿਲਜੀਆਂ ਦੇ ਸਮੇਂ ਇਹ ਨਗਰ ਇਸਲਾਮੀ ਵਿੱਦਿਆ ਦਾ ਪ੍ਰਮੁੱਖ ਕੇਂਦਰ ਹੁੰਦਾ ਸੀ ਤੇ ਭਾਰਤ ਦੇ ਪ੍ਰਮੁੱਖ ਨਗਰਾਂ ਵਿੱਚੋਂ ਇੱਕ ਹੁੰਦਾ ਸੀ। ਇੱਥੋਂ ਦਾ ਮੌਲਾਨਾ ਕਮਾਲੂਦੀਨ ਬਹੁਤ ਪਹੁੰਚਿਆ ਹੋਇਆ ਵਿਦਵਾਨ ਸੀ ਤੇ ਦਿੱਲੀ ਦਾ ਸ਼ਾਸਕ ਫਿਰੋਜ਼ ਸ਼ਾਹ ਤੁਗਲਕ ਵੀ ਜ਼ਰੂਰੀ ਮਾਮਲਿਆਂ ਵਿੱਚ ਉਹਦੀ ਰਾਏ ਲੈਂਦਾ ਸੀ। ਅਕਬਰ ਤੇ ਉਹ ਤੋਂ ਬਾਅਦ ਦੇ ਬਾਦਸ਼ਾਹਾਂ ਦਾ ਧਿਆਨ ਜ਼ਿਆਦਾ ਸਰਹੰਦ ਵੱਲ ਹੋਣ ਕਰਕੇ ਸਮਾਣੇ ਦੀ ਪੁੱਛਗਿੱਛ ਹੌਲੀ-ਹੌਲੀ ਘੱਟ ਹੋ ਗਈ। ਉਸ ਸਮੇਂ ਸਮਾਣਾ ਸਰਹੰਦ ਦਾ ਇੱਕ ਪਰਗਨਾ ਹੁੰਦਾ ਸੀ ਤੇ ਦੋ ਸੌ ਤੋਂ ਵੱਧ ਪਿੰਡ ਇਸ ਦੇ ਅੰਡਰ ਆਉਂਦੇ ਸੀਗੇ ਤੇ ਇੱਥੋਂ ਡੇਢ ਕਰੋੜ ਸਾਲ ਦਾ ਟੈਕਸ ਇਕੱਠਾ ਹੋ ਕੇ ਸਰਹੰਦ ਜਾਂਦਾ ਸੀ, ਜੋ ਕਿ ਅੱਗੇ ਦਿੱਲੀ ਭੇਜਿਆ ਜਾਂਦਾ ਸੀ। ਉਸ ਜ਼ਮਾਨੇ 'ਚ ਜਿੱਥੇ ਸਮਾਣਾ ਫਕੀਰਾਂ ਅਤੇ ਇਸਲਾਮੀ ਵਿਦਵਾਨਾਂ ਦਾ ਸ਼ਹਿਰ ਸੀ, ਉੱਥੇ ਹੀ ਜਲਾਦਾਂ ਦੇ ਘਰਾਣਿਆਂ ਕਰਕੇ ਵੀ ਬਹੁਤ ਬਦਨਾਮ ਸੀ। ਦਿੱਲੀ ਦੇ ਚਾਂਦਨੀ ਚੌਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਵਾਲਾ ਜਲਾਦ ਸੈਯਦ ਜਲਾਲੂਦੀਨ, ਉਹ ਵੀ ਸਮਾਣੇ ਸ਼ਹਿਰ ਦੇ ਵਸਨੀਕ ਸੀ।